ਜੀ ਸੇਲ ਲੱਗੀ 6 ਜੁਲਾਈ ਤੋਂ, ਕੱਲ੍ਹ ਤੋਂ ਸੇਲ ਸ਼ੁਰੂ ਹੈ ਜੀ। AK TEX brand ਦੀ ਪੈਰਿਸ ਬਿਊਟੀ 300 ਰੁਪਏ ਦੀ ਕਰਤੀ ਜੀ। ਮਾਰਕੀਟ ਦੇ ਵਿੱਚ 450 ਰੁਪਏ ਦਾ ਵਿਕੀ ਜਾਂਦਾ ਹੈ। AK TEX brand ਦਾ ਸੂਟ ਹੈ ਜੀ, 350, 400, 500 ਦਾ ਵਿਕਣ ਵਾਲਾ 300 ਰੁਪਏ ਦਾ ਕਰਤਾ ਜੀ। ਰੰਗ ਡਿਜ਼ਾਈਨ ਵਾਧੂ ਆ ਗਏ ਇਹਦੇ ਵਿੱਚ। 6 ਜੁਲਾਈ ਤੋਂ ਸੇਲ ਸ਼ੁਰੂ ਹੈ ਜੀ। ਹਰੇਕ ਕੱਪੜੇ ਦੇ ਉੱਪਰ ਸੇਲ ਹੈ ਜੀ, ਬ੍ਰਾਂਡ ਸੂਟਾਂ ਦੇ ਉੱਪਰ ਸੇਲ ਹੈ। ਸਾਰੇ ਬ੍ਰਾਂਡ ਸੂਟ ਮਿਲਣਗੇ ਜੀ। ਜਲਦੀ ਜਲਦੀ ਪਹੁੰਚ ਜਾਓ ਜੀ। ਆਨਲਾਈਨ ਆਰਡਰ ਨਹੀਂ ਹੋਣੇ ਜੀ ਇਹਨਾਂ ਦੇ। 300-300 ਰੁਪਏ ਰੇਂਜ ਦੇ ਵਿੱਚ ਮਿਲ ਜੂਗਾ ਸੂਟ ਜੀ। ਇਹ 300 ਰੁਪਏ ਦਾ 5 ਮੀਟਰ ਸੂਟ ਹੈ ਜੀ। ਜਲਦੀ ਜਲਦੀ ਆ ਜਾਓ। ਅਲੀਸ਼ੇਰ ਵਾਲਾ ਦਾ ਕੱਪੜੇ ਦਾ ਸ਼ੋਰੂਮ, AK TEX brand, Ram Tex brand, ਸਾਰੇ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਲੱਗ ਗਈ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ। ਬ੍ਰਾਂਡ ਸੂਟ ਹੈ, AK TEX brand ਦਾ ਸੂਟ ਹੈ, 300 ਰੁਪਏ ਦਾ 5 ਮੀਟਰ ਜੀ। 300 ਰੁਪਏ ਦਾ 5 ਮੀਟਰ ਸੂਟ ਮਿਲੂਗਾ ਜੀ। ਬਹੁਤ ਵੱਡੀ ਸੇਲ ਧਮਾਕਾ ਲੱਗ ਗਈ। ਦੇਖੋ ਜੀ, ਰੰਗ ਦੇਖੋ ਜੀ, ਰੰਗ ਜਿਹੜਾ ਤੁਸੀਂ ਲੈਣਾ ਜਲਦੀ ਜਲਦੀ ਆ ਕੇ ਲੈ ਲਓ ਜੀ। 300-300 ਰੁਪਏ ਦਾ ਸੇਲ ਲੱਗ ਗਿਆ ਜੀ। 5 ਮੀਟਰ ਸੂਟ 300 ਰੁਪਏ ਦਾ ਜੀ। ਬਹੁਤ ਸੋਹਣੇ ਰੰਗ ਡਿਜ਼ਾਈਨ ਆ ਗਏ। ਪ੍ਰਾਈਸ 300 ਕਰਤਾ ਜੀ। 500-500 ਵਾਲੇ ਸੂਟ ਨੇ। AK TEX brand ਦਾ ਕੱਪੜਾ 300 ਰੁਪਏ ਦਾ ਜੀ। ਇੱਕ 6 ਜੁਲਾਈ ਤੋਂ ਲੈ ਕੇ 15 ਜੁਲਾਈ ਤੱਕ ਸੇਲ ਹੈ ਜੀ। ਪਹੁੰਚ ਜਾਓ ਜਲਦੀ ਜਲਦੀ। ਅਲੀਸ਼ੇਰ ਵਾਲੇ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ। AK TEX brand ਦੇ ਸੂਟਾਂ ਦੀ ਭਾਰੀ ਸੇਲ ਹੈ ਜੀ। ਅਲੀਸ਼ੇਰ ਵਾਲੇ ਦਾ ਕੱਪੜੇ ਦਾ ਸ਼ੋਰੂਮ। ਡਿਜ਼ਾਈਨ ਦੇਖੀ ਚੱਲੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। 5 ਮੀਟਰ ਸੂਟ ਹੈ 300 ਰੁਪਏ ਦਾ ਜੀ। 300 ਰੁਪਏ ਦਾ ਸਿਰਫ 5 ਮੀਟਰ ਸੂਟ ਹੈ ਜੀ। AK TEX brand ਦਾ, ਰੰਗ ਡਿਜ਼ਾਈਨ ਵਾਧੂ ਆ ਗਿਆ ਜੀ ਕੱਪੜਾ। 300 ਰੁਪਏ ਦਾ ਸੇਲ ਮੇਲਾ ਜੀ।